ਕਿਸੇ ਬੰਦੇ ਦਾ ਇਹ ਨਹੀਂ ਜੀ ਕਰਦਾ, ਮੈਂ ਇਹ ਕੋਈ ਸ਼ੌਂਕ ਨੂੰ ਨਹੀਂ ਪਾਇਆ, ਇਹ ਕੋਈ ਬਹਾਦਰੀ ਵਾਲਾ ਕੰਮ ਨਹੀਂ ਵੀ ਜੇ ਤੁਹਾਡੇ ਨਾਲ ਮੈਂ ਬੋਲ ਕੇ ਦੱਸਣ ਡਿਆ ਜਨਤਾ ਨੂੰ ਵੀ ਮੈਂ ਬਹਾਦਰੀ ਵਾਲਾ ਕੰਮ ਕਰਨ ਡਿਆ, ਮੈਂ ਦੁਖੀ ਆ। ਮੇਰੇ ਬੱਚੇ ਇਹਨਾਂ ਨੇ ਸਿਲੰਡਰਾਂ ਤੱਕ ਵੇਚਤੇ, ਖੰਡ ਦਾ ਤੋੜਾ, ਰਿਫਾਈਂਡ ਕੋ SHO Balwinder Singh ਜਿਹੜਾ ਖਲੜੇ ਵਾਲਾ, ਉਹਨੇ ਸਮਾਨ ਮੜਾਇਆ, ਮੋਟਰਸਾਈਕਲ ਵੇਚ ਆਏ, ਗੱਡੀ ਦੇ ਬੱਤੇ ਲਾਹ ਕੇ ਵੇਚਣ ਲੱਗ ਪਏ। 16.5 ਲੱਖ ਦੀ ਗੱਡੀ ਪਾ ਕੇ ਦਿੱਤੀ। ਇਹਨਾਂ ਤੋਂ ਡਰਦਿਆਂ ਸਰਾਂ ਆੜ੍ਹਤ ਦੇ ਸਰਦਾਰ ਬਗੀਚਾ ਸੋ ਸਰਪੰਚ ਦੀ ਆੜ੍ਹਤ ਦੇ ਖਿਲਾਰ ਆਇਆ, ਕਿਤੇ ਟਾਇਰ ਵੀ ਨਾ ਵੇਚ ਦੇਣ ਲਾਹ ਕੇ।
ਜੀ ਜੀ
ਦੁਖੀ ਹੋਇਆ, 30,000 ਦੀ ਕਿਸ਼ਤ ਆ, ਗੱਡੀ ਮੇਰੀ ਘਰ ਖਲੋਤੀ ਆ। ਨਸ਼ੇ ਨੇ ਮੇਰੇ ਘਰ ਦਾ ਬੇੜਾ ਗਰਕ ਕਰਤਾ। ਨਸ਼ੇ ਦੇ ਕਰਕੇ ਮੈਂ ਬੰਦਿਆਂ ਦੇ ਵਿੱਚ ਬਹਿਣ ਵਾਲਾ ਚੰਗਾ ਭਲਾ ਬੰਦਾ ਅੱਜ ਮੈਨੂੰ ਮਿੱਟੀ 'ਚ ਮਿਲਾ ਕੇ ਰੱਖਤਾ ਮੇਰੀ ਔਲਾਦ ਨੇ। ਇਹ ਜਿਹੜੇ ਬੱਚੇ ਜਿਹੜੇ ਨਸ਼ਾ ਕਰਦੇ, ਇਹਨਾਂ ਦੇ ਕੋਈ ਧੀ ਪੁੱਤ ਨਹੀਂ ਹੋਣਾ, ਇਹਨਾਂ ਦੇ ਸ਼ੁਕਰਾਣੂ ਜਿਹੜੇ ਮਰ ਜਾਣੇ ਆ, ਕੋਈ ਹਾਲ ਨਹੀਂਗਾ। ਬੱਚੇ ਜਿਹੜੇ ਇੱਥੇ ਭਈਆਂ ਦੇ ਪੈਦਾ ਹੋਣੇ ਆ, ਆਹ ਹਾਲਾਤ ਸਾਡੇ ਪੰਜਾਬ ਦਾ ਹੋ ਗਿਆ ਹੈ। CM ਸਾਹਿਬ ਨੂੰ ਮੇਰਾ ਇਹੋ ਹੀ ਮੈਸੇਜ ਆ ਵੀ ਤੁਸੀਂ ਇਹ ਤਾਂ ਕਹਿ ਦਿੰਦੇ ਆ ਵੀ ਨਸ਼ੇ ਦੇ ਖਿਲਾਫ ਜੇ ਕੋਈ SHO ਕਾਰਵਾਈ ਨਹੀਂ ਕਰਦਾ, ਮੈਨੂੰ ਦੱਸੋ। ਆ ਬਲਵਿੰਦਰ ਸਿੰਘ SHO ਜਿਹੜਾ, ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਇਹਨੇ ਕਾਰਵਾਈ ਨਹੀਂ ਕੀਤੀ। ਮੇਰੇ CCTV ਕੈਮਰੇ ਚੈੱਕ ਕੀਤੇ ਜਾਣ, ਨਾ ਇਹਨੇ ਦਰਖਾਸਤਾਂ ਦੇ ਨੰਬਰ ਲਾਏ ਆ ਵੀ ਇਹਨੂੰ ਪੁੱਛਿਆ ਜਾਵੇ ਕਿਉਂ ਨਹੀਂ ਕੀਤਾ। ਕਿਉਂਕਿ ਜਦੋਂ ਅਮਲੀ ਨੂੰ ਟੋਟ ਲੱਗੀ ਹੋਵੇ ਤੇ ਉਹ ਸਾਨੂੰ ਪਤਾ ਉਹ ਕੁਝ ਵੀ ਕਰਨੋਂ ਬੰਦਾ ਮਾਰਨ ਤੱਕ ਤਿਆਰ ਹੋ ਜਾਂਦਾ ਆ। ਪਰ ਮੈਂ ਬੇਨਤੀ ਕਰਦਾ, ਬੱਕਰੇ ਦੀ ਮਾਂ ਕਿੰਨੇ ਕੁ ਦਿਨ ਸੁੱਖ ਨਾਲ ਸੁਖੂਗੀ, ਤੇ ਅਖੀਰੀ ਇਹਦਾ ਅੰਤ ਮੌਤ ਜੇ। ਤੁਹਾਡੇ ਅੱਗੇ ਵੀ ਭਰਾਵੋ ਬੇਨਤੀ ਕਰਦਾ, ਕਈ ਮੇਰੇ ਬੱਚਿਆਂ ਵਰਗੇ ਕਈ ਭਰਾ ਜੇ, ਨਸ਼ਾ ਛੱਡ ਦੋ, ਮਾਵਾਂ ਨੂੰ ਪੁੱਤ ਨਹੀਂ ਜੇ ਲੱਭਣੇ, ਤੁਸੀਂ ਤੇ ਇੱਕ ਦਿਨ ਮਰ ਜਾਣਾ। ਆਂਦੇ ਆ ਪੁੱਤਾਂ ਖਾਤਰ ਲੋਕੀ ਖੂਹੀ ਪਾਉਂਦੇ ਜਾਲ ਕੁੜੇ, ਪੁੱਤ ਨਹੀਂ ਲੱਭਦੇ ਹੱਟਾਂ ਉੱਤੇ, ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ। ਭਿੱਖੀਵਿੰਡ ਵਿੱਚ ਨਸ਼ਾ ਵਿਕਦਾ ਸ਼ਰੇਆਮ ਬਾਜ਼ਾਰ ਕੁੜੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Surkhab Tv ਤੇ ਮੈਂ ਹਾਂ ਗੁਰਦਿਆਲ ਸਿੰਘ। ਤੇ ਕੱਲ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਭਿੱਖੀਵਿੰਡ ਚੌਂਕ ਦੇ ਵਿੱਚ ਇੱਕ ਪਿਤਾ ਧਰਨੇ ਤੇ ਬਹਿ ਗਿਆ। ਇੱਕ ਸੰਸਥਾ ਬਣੀ ਹੈ ਕਫਨ ਬੋਲ ਪਿਆ, ਨਸ਼ਾ ਛਡਾਊ, ਇਹ ਇੱਕ ਯੂਨੀਅਨ ਬਣੀ ਹੈ ਕਫਨ ਬੋਲ ਪਿਆ ਨਾਂ ਤੇ, ਪੱਟੀ ਤੋਂ ਸ਼ੁਰੂ ਹੁੰਦੀ ਹੈ ਤੇ ਬਹੁਤ ਸਾਰੇ ਲੋਕ ਇਹਦੇ ਵਿੱਚ ਸ਼ਮੂਲੀਅਤ ਕਰ ਚੁੱਕੇ ਨੇ। ਤੇ ਕੱਲ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਪਿਤਾ ਆਪਣੇ ਹੀ ਪੁੱਤਰਾਂ ਦੇ ਨਸ਼ੇ ਦੇ ਕਾਰਨ ਗਲੀਨ ਹੋ ਚੁੱਕੇ ਉਹਨਾਂ ਬੱਚਿਆਂ ਦੇ ਵਿਰੋਧ ਵਿੱਚ, ਕਿਉਂਕਿ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਤੇ ਪਿਤਾ ਖੁਦ ਧਰਨੇ ਤੇ ਬੈਠ ਜਾਂਦਾ ਆਪਣੇ ਹੀ ਬੱਚਿਆਂ ਤੇ ਕਾਰਵਾਈ ਕਰਾਉਣ ਵਾਸਤੇ। ਅਕਸਰ ਅਸੀਂ ਧੀਆਂ ਪੁੱਤ ਲੈਂਦੇ ਹਾਂ ਅਰਦਾਸਾਂ ਕਰ ਕਰਕੇ, ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਨੱਕ ਗੋਡਾ ਰਗੜਦੇ ਹਾਂ ਵੀ ਮਹਾਰਾਜ ਸਾਨੂੰ ਪੁੱਤ ਦੇ, ਪਰ ਇੱਕ ਇਹ ਉਹ ਪਿਤਾ ਹੈ ਜਿਹੜਾ ਖੁਦ ਆਪਣੇ ਬੱਚਿਆਂ ਦੇ ਵਿਰੁੱਧ ਹੀ ਕਾਰਵਾਈ ਕਰਾਉਣ ਵਾਸਤੇ ਧਰਨੇ ਤੇ ਬੈਠ ਗਿਆ। ਕੀ ਮਜਬੂਰੀ ਸੀ? ਆਓ ਕਰਦੇ ਹਾਂ ਗੱਲਬਾਤ ਤੇ ਪਾਉਣੇ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲੇ ਆਪਣਾ ਨਾਂ ਦੱਸ ਦਿਓ ਤੇ ਇਸ ਸੰਸਥਾ ਬਾਰੇ ਜ਼ਰੂਰ ਦੱਸੋ।
ਮੇਰਾ ਨਾਂ ਹੈਗਾ ਜੀ ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ, ਜਗਤਾਰ ਸਿੰਘ, ਪਿੰਡ ਸਿੱਧਵਾਂ।
ਜੀ।
ਤੇ ਇਹ ਜਿਹੜੀ ਸਾਡੀ ਸੰਸਥਾ ਆ, ਸਰਦਾਰ ਮੁਖਤਿਆਰ ਸਿੰਘ ਪੱਟੀ, ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ ਪ੍ਰਧਾਨ ਆ, ਉਹਨਾਂ ਦੇ ਬੇਟਾ ਮਨਜੀਤ ਸਿੰਘ, ਜਿਹਦੀ ਅੱਜ ਤੋਂ ਕੋਈ 6-7 ਸਾਲ ਪਹਿਲੋਂ ਨਸ਼ੇ ਦਾ, ਡਰੱਗ ਦਾ ਟੀਕਾ ਲਾਉਣ ਨਾਲ ਮੌਤ ਹੋ ਚੁੱਕੀ ਸੀ ਤੇ ਉਸ ਨੇ ਆਪਦੇ ਬੇਟੇ ਦੀ ਮੌਤ ਦਾ ਖੱਫਣ ਹੀ ਡਿਪਟੀ ਕਮਿਸ਼ਨਰ ਦੇ ਰਾਹੀਂ ਡਿਪਟੀ ਕਮਿਸ਼ਨਰ ਦੇ ਰਾਹੀਂ ਪ੍ਰਧਾਨ ਮੰਤਰੀ ਤੱਕ ਪਹੁੰਚਾਇਆ ਸੀਗਾ। ਉਹ ਸਾਡੀ ਸੰਸਥਾ ਆ ਤੇ ਮੁਖਤਿਆਰ ਸਿੰਘ ਪੱਟੀ ਹਰ ਥਾਂ ਜਿੱਥੇ ਵੀ ਕਦੇ ਟੀਕਾ ਲਾ ਕੇ ਮੌਤ ਹੁੰਦੀ, ਉੱਥੇ ਵੀ ਜਾਂਦਾ ਆ। ਤੇ ਇਹ ਪ੍ਰਚਾਰ ਕਰਦਾ ਆ ਵੀ ਮੈਂ ਜੇ ਲੋਕਾਂ ਦੇ ਪੁੱਤ ਬਚਾ ਲਾਂ ਤੇ ਮੈਂ ਇਹੋ ਹੀ ਸਮਝੂੰਗਾ ਵੀ ਮੇਰਾ ਮਨਜੀਤ ਸਿੰਘ ਬਚ ਗਿਆ ਏ। ਤੇ ਉਦੋਂ ਤੋਂ ਹੀ ਮੇਰਾ ਬੱਚਾ ਜਿਹੜਾ ਵੱਡਾ ਲੜਕਾ ਸੁਖਵਿੰਦਰ ਸਿੰਘ ਡਰੱਗ ਲੈ ਰਿਹਾ, ਨਸ਼ਾ ਕਰ ਰਿਹਾ ਹੈ, ਜਿਸ ਨੂੰ ਮੈਂ ਸੰਗਲ ਮਾਰੇ ਹੋਏ ਸੀਗੇ। ਡੀਐਸਪੀ ਸੁਲੱਖਣ ਸਿੰਘ, ਉਦੋਂ ਵੀ ਐਸਐਚਓ ਗੁਰਚਰਨ ਸਿੰਘ ਇੱਥੇ ਖਾਲੜਾ ਲੱਗਾ ਸੀਗਾ ਤੇ ਭਿੱਖੀਵਿੰਡ ਬਲਜਿੰਦਰ ਸਿੰਘ ਐਸਐਚਓ ਲੱਗਾ ਸੀਗਾ। ਤੇ ਉਹਨਾਂ ਆਖਿਆ ਵੀ ਤੂੰ ਸੰਗਲ ਨਹੀਂ ਮਾਰ ਸਕਦਾ। ਮੈਂ ਦੁਖੀ ਹੋ ਕੇ ਸਮਾਨ ਵੇਚਦਾ ਸੀ ਤੇ ਸੰਗਲ ਮਾਰੇ ਸੀਗੇ, ਸੰਗਲ ਖੁਲ੍ਹਾਇਆ ਸੀਗਾ।
ਸੰਗਲ ਮਾਰ ਕੇ ਤੁਸੀਂ ਘਰੇ ਉਹਨੂੰ ਕੈਦ ਰੱਖਿਆ ਸੀ?
ਕੈਦ ਰੱਖਿਆ ਸੀਗਾ।
ਅੱਛਾ, ਅੱਛਾ।
ਤੇ ਉਦੋਂ ਹੀ ਇਹ ਸਰਦਾਰ ਮੁਖਤਿਆਰ ਸਿੰਘ ਨੂੰ ਪੱਟੀ ਨੂੰ ਮੇਰੇ ਘਰ ਦਾ ਪਤਾ ਲੱਗਾ ਤੇ ਉਹਨੇ ਮੈਨੂੰ ਆਪਦੀ ਸੰਸਥਾ ਦੇ ਨਾਲ ਜੋੜਿਆ, ਬਹੁਤ ਮੇਰੀ ਮਦਦ ਕੀਤੀ। ਜੇ ਅੱਜ ਮੇਰੇ ਮਾੜੇ ਮੋਟੇ ਬੱਚੇ ਵੀ ਉਹਦੇ ਬਦੌਲਤ, ਮੇਰੇ ਬੱਚੇ ਤੇ ਉਹ ਮੁਖਤਿਆਰ ਸਿੰਘ ਪੱਟੀ ਦਾ ਕਰਕੇ ਹੀ ਬਚੇ ਆਉਂਦੇ ਆ। ਉਹ ਮੇਰੀ ਸਮੇਂ-ਸਮੇਂ ਤੇ ਹਰ ਵੇਲੇ ਮੇਰੀ ਗੱਲ ਸੁਣਦੇ ਆ, ਮੇਰੇ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ। ਨਾਲ ਹੀ ਉਹਨਾਂ ਨੇ ਮੈਨੂੰ ਭਿੱਖੀਵਿੰਡ ਬਲਾਕ ਦਾ ਪ੍ਰਧਾਨ ਵੀ ਬਣਾਇਆ, ਨਸ਼ਾ ਵਿਰੋਧੀ ਮਿਸ਼ਨ ਕੱਫਣ ਬੋਲ ਪਿਆ ਪੰਜਾਬ ਦਾ।
ਜੀ।
ਹਾਂਜੀ।
ਤੇ ਕੱਲ ਜਿਹੜਾ ਤੁਸੀਂ ਧਰਨਾ ਲਾਇਆ, ਫਿਰ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਤੁਸੀਂ ਆਪਣੇ ਹੀ ਬੱਚੇ ਦੀਆਂ ਬਾਹਾਂ ਬੰਨ੍ਹ ਕੇ ਉਹਨੂੰ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਹੋ। ਇਹ ਸਾਰੀ ਘਟਨਾ ਕੀ ਸੀ?
ਸਾਰੀ ਘਟਨਾ ਇਹ ਆ ਜੀ, ਮੇਰੇ ਕੋਲੇ ਦਰਖਾਸਤਾਂ ਪਈਆਂ number by number, step by step. ਅੱਜ ਤੋਂ 1 ਸਾਲ ਪਹਿਲੋਂ ਉਦੋਂ ਇੱਕ ਚਰਨ ਸਿੰਘ ਐਸਐਚਓ ਸੀ ਭਿੱਖੀਵਿੰਡ, ਤੇ ਉਦੋਂ ਵੀ ਮੈਂ ਉਹਨੂੰ ਦੱਸਿਆ ਵੀ ਭਿੱਖੀਵਿੰਡ ਨਸ਼ਾ ਬਹੁਤ ਵਿਕਦਾ ਆ, ਤੇ ਉਹਨਾਂ ਮੇਰੀ ਕੋਈ ਸੁਣੀ ਨਹੀਂ। ਨਸ਼ੇ ਦੇ ਸਬੰਧ ਵਿੱਚ ਮੈਂ ਵਾਰ-ਵਾਰ ਐਸਐਸਪੀ ਸਾਹਿਬ ਤੱਕ, ਡੀਐਸਪੀ ਭਿੱਖੀਵਿੰਡ ਸਾਹਿਬ, ਜਿਹੜੇ ਵੀ ਐਸਐਚਓ ਸਾਨੂੰ ਪੈਂਦਾ ਆ, ਉੱਥੇ ਮੈਂ ਜਾ ਕੇ ਉਹਨਾਂ ਨਾਲ ਸੰਪਰਕ ਕਰਦਾ। ਦਰਖਾਸਤਾਂ ਮੇਰੇ ਕੋਲ ਨੰਬਰ ਬਾਈ ਲੱਗੀਆਂ ਆ, ਜਿਹੜੀਆਂ ਮੈਂ ਪ੍ਰਧਾਨ ਮੰਤਰੀ ਤੱਕ, ਮੁੱਖ ਮੰਤਰੀ ਤੱਕ ਵੀ ਪਾਈਆਂ ਆ, ਜਿਨ੍ਹਾਂ ਦੀ ਮੇਰੇ ਕੋਲ ਰਸੀਦਾਂ ਵੀ ਮੌਜੂਦ ਆ। ਐਸਐਚਓ ਚਰਨ ਸਿੰਘ ਨੂੰ ਮੈਂ ਬੇਨਤੀ ਕੀਤੀ ਅੱਜ ਤੋਂ ਸਾਲ ਪਹਿਲੋਂ, ਅਜੇ ਸਾਲ ਹੋਇਆ ਨਹੀਂਗਾ, ਤੇ ਭਿੱਖੀਵਿੰਡ ਮੈਂ ਕਿਹਾ ਨਸ਼ਾ ਵਿਕਦਾ ਆ, ਵੀਰਾ ਸਿੰਘ ਤੋਂ ਮੇਰੇ ਮੁੰਡੇ ਨੇ ਨਸ਼ਾ ਲਿਆ ਕੇ ਇੱਥੇ ਘਰ ਵਿੱਚ ਇੰਜੈਕਸ਼ਨ ਲਾ ਲਿਆ। ਮੈਂ ਉਸ ਵੇਲੇ ਘਰ ਨਹੀਂ ਸੀਗਾ। ਉਹ ਜਦੋਂ ਬੇਹੋਸ਼ ਹੋ ਕੇ ਡਿੱਗ ਪਿਆ, ਉਹਨੇ ਮਰ ਜਾਣਾ ਸੀਗਾ। ਉਸ ਨੂੰ ਸਾਡੇ ਘਰੋਂ ਫੋਨ ਕੀਤਾ, ਸਾਡੇ ਗਵਾਂਢੀ ਸਰਦਾਰ ਗਿਆਨ ਸਿੰਘ ਜਿਹੜਾ ਸੀਗਾ ਆਪਦੀ ਗੱਡੀ 'ਚ ਪਾ ਕੇ ਲੈ ਗਿਆ, ਵੇਲੇ ਸਿਰ ਟਹਿਲ ਗਿਆ, ਟ੍ਰੀਟਮੈਂਟ ਹੋ ਗਿਆ। 6-7 ਦਿਨ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਰਿਹਾ ਰਾਣਾ ਹਸਪੀਟਲ, 50-60 ਹਜ਼ਾਰ ਲਾ ਕੇ ਮੈਂ ਉਸ ਨੂੰ ਬਚਾਇਆ, ਜਿਸ ਦੀਆਂ ਮੈਂ ਤੁਹਾਨੂੰ ਫੋਟੋ ਵੀ ਦਿੰਦਾ, ਮੈਂ ਕਿੱਡਾ ਕੁ ਦੁਖੀ ਹਾਂ।
ਜੀ, ਤੇ ਕੱਲ ਜਿਹੜੇ ਤੁਸੀਂ ਘਟਨਾ ਹੁੰਦੀ ਹੈ, ਥਾਣੇ ਪੁਲਿਸ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਤੁਸੀਂ ਕੱਲ ਧਰਨੇ ਤੇ ਵੀ ਬੈਠੇ, ਜਦੋਂ ਧਰਨੇ ਤੇ ਬੈਠੇ, ਧਰਨੇ ਤੇ ਆ ਕੇ ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਜਿਹੜਾ ਦਿੱਤਾ ਗਿਆ?
ਇਹ ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ। ਬੇਨਤੀ ਇਹ ਆ ਵੀ ਮੈਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਨਾਲ ਹੀ ਮੈਸੇਜ ਭੇਜ ਦਿਆਂ ਵੀ ਤੁਸੀਂ ਇਹ ਕਿਹਾ ਆ ਵੀ ਜਿਹੜੇ ਵੀ ਪੁਲਿਸ ਥਾਣੇ ਦਾ ਐਸਐਚਓ ਜਿੱਥੇ ਨਸ਼ਾ ਵਿਕਦਾ ਕਾਰਵਾਈ ਨਹੀਂ ਕਰੂਗਾ ਤੇ ਐਸਐਚਓ ਜ਼ਿੰਮੇਵਾਰ ਹੋਊਗਾ। ਮੈਂ ਐਸਐਚਓ ਬਲਵਿੰਦਰ ਸਿੰਘ ਦੀ ਗੱਲ ਕਰ ਰਿਹਾ, ਜਿਹੜੇ ਕੁਝ ਦਿਨ ਰਹਿ ਕੇ ਪਹਿਲਾਂ ਇੱਥੋਂ ਬਦਲ ਕੇ ਜਾ ਚੁੱਕੇ ਆ। ਹੁਣ ਉਸ ਤੋਂ ਬਾਅਦ ਉਹਨਾਂ ਦੀ ਥਾਂ ਸਰਦਾਰ ਗੁਰਚਰਨ ਸਿੰਘ ਐਸਐਚਓ ਆਏ ਆ।
ਮੈਂ ਬਲਜਿੰਦਰ ਸਿੰਘ ਕੋਲੇ ਗਿਆ, ਮੈਂ ਕਿਹਾ ਮੇਰੇ ਬੱਚੇ ਜਿਹੜੇ ਆ ਨਸ਼ਾ ਲੈਣ ਡਏ ਭਿੱਖੀਵਿੰਡ, ਸ਼ਰੇਆਮ ਨਸ਼ਾ ਵਿਕ ਰਿਹਾ ਆ ਤੇ ਤੁਸੀਂ ਉਹਨਾਂ ਤੇ ਕਾਰਵਾਈ ਕਰੋ। ਮੈਂ ਉਹਨਾਂ ਦੇ ਨਾਂ ਤੱਕ ਦੱਸਿਆ, ਮੈਂ ਕਿਹਾ ਮੇਰੇ ਬੱਚਿਆਂ ਤੇ ਵੀ ਪਰਚਾ ਕਰ ਦਿਓ, ਮੈਂ ਨਹੀਂ ਆਂਹਦਾ ਮੇਰੇ ਬੱਚੇ ਛੱਡ ਦਿਓ, ਜਿੱਥੋਂ ਲਿਆਉਂਦੇ ਉਹਨਾਂ ਤੇ ਵੀ ਪਰਚਾ ਕਰ ਦਿਓ, ਮੇਰੇ ਬੱਚਿਆਂ ਤੇ ਵੀ ਕਰ ਦਿਓ।
ਜੀ।
ਉਸ ਬਲਵਿੰਦਰ ਸਿੰਘ SHO ਨੇ ਨਾ ਮੇਰੀਆਂ ਦਰਖਾਸਤਾਂ ਲਈਆਂ ਤੇ ਨਾ ਹੀ ਉਹਨੇ ਮਤਲਬ ਮੈਨੂੰ ਕਾਰਵਾਈ ਕਰਨ ਤੋਂ ਉਹਨੇ ਇਨਕਾਰ ਕਰ ਦਿੱਤਾ। ਉਹ ਆਂਹਦਾ ਅਸੀਂ ਬਥੇਰੇ ਪਰਚੇ ਦਿੱਤੇ ਆ, ਹੁਣ ਕੋਈ ਨਸ਼ਾ ਨਹੀਂ ਵਿਕਦਾ, ਤੂੰ ਨਜਾਇਜ਼ ਵੀਡੀਓ ਵਾਇਰਲ ਕਰਦਾ ਫਿਰਦਾ, ਪੁਲਿਸ ਨੂੰ ਬਦਨਾਮ ਕਰਦਾ ਏ। ਜਿਸ ਦਾ ਸਬੂਤ ਫਿਰ ਮੈਂ ਕੱਲ SHO Gurcharan Singh ਦੇ ਕੋਲ ਗਿਆ, ਇਸ ਨੂੰ ਵੀ ਮੈਂ SHO ਨੂੰ ਮੈਂ ਦੁਖੀ ਹੋ ਕੇ ਇਸ ਕਰਕੇ ਮੈਨੂੰ ਇਹ ਸਭ ਕੁਝ ਕਰਨਾ ਪਿਆ। ਮੈਂ 14 ਤਰੀਕ ਵਾਲੇ ਦਿਨ ਝਬਾਲ ਲਾਗੇ ਜਾਣ ਡਿਆ ਹਾਂ, ਮੇਰਾ ਮੋਬਾਈਲ ਚੈੱਕ ਕੀਤਾ ਜਾਵੇ। ਮੈਂ ਦੋ ਵਾਰੀ SHO ਸਾਹਿਬ ਨਾਲ ਮੋਬਾਈਲ ਤੇ ਸੰਪਰਕ ਕੀਤਾ, ਮੈਂ ਪਹਿਲੋਂ ਵੀ ਮਿਲਿਆ।
ਜੀ।
ਮੈਨੂੰ ਆਂਹਦੇ ਕਰਦੇ ਆ ਕਾਰਵਾਈ ਕਰਦੇ, ਕੀਤੀ ਨਹੀਂ। ਮੈਂ ਗੁਰਚਰਨ ਸਿੰਘ ਨੂੰ ਆਖਿਆ, ਮੈਂ ਕਿਹਾ ਮੇਰੇ ਬੱਚੇ ਅੱਜ ਹਸਪੀਟਲ ਆਏ ਆ ਤੇ ਨਸ਼ਾ ਕਰਨ ਡਏ ਆ ਤੇ ਉਹਨਾਂ ਨੂੰ ਫੜੋ।
ਜੀ।
ਮੈਨੂੰ ਆਂਹਦਾ ਤੁਸੀਂ ਨਾਲ ਆ ਕੇ ਫੜਾਓ। ਤੇ ਮੈਂ ਕਿਹਾ ਚਲੋ ਠੀਕ ਆ ਜੀ, ਮੈਂ ਫੜਾ ਦੇਣਾ। ਮੈਂ ਕਿਹਾ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਮੈਂ ਨਾਲ ਜਾ ਕੇ ਫੜਾਉਣਾ।
ਜੀ।
ਤੇ ਮੁੜ ਕੇ ਉਹ ਆਂਹਦਾ, ਉਹਨੇ ਫੋਨ ਕੱਟ ਦਿੱਤਾ।
ਜੀ।
ਮੈਂ ਦੁਬਾਰਾ ਫੇਰ ਉਸੇ ਵੇਲੇ ਫੋਨ ਲਾਇਆ ਝਬਾਲੋਂ, ਟਾਈਮ ਕੋਈ 11 ਵਜੇ ਦਾ, 14 ਤਰੀਕ ਦਾ। ਤੇ ਮੈਂ ਆਖਿਆ ਵੀ ਤੁਸੀਂ ਇਉਂ ਕਰੋ ਵੀ ਉਹ ਨਸ਼ਾ ਵੇਚਣ ਜੇ ਜਿਹੜੇ ਉਹਨਾਂ ਤੇ ਕਾਰਵਾਈ ਕਰੋ, ਸਮਾਨ ਘਰੋਂ ਚੋਰੀ ਲਿਆ ਕੇ ਆਂਦਾ, ਤੁਸੀਂ ਦਰਖਾਸਤ ਦਿਓ ਥਾਣੇ ਖਰੜੇ SHO Balwinder Singh ਨੂੰ।
ਜੀ।
ਮੈਂ ਕਿਹਾ ਚਲੋ ਠੀਕ ਹੈ ਜੀ। ਜਦੋਂ ਮੇਰੀ ਕੋਈ ਨਹੀਂ ਸੁਣਵਾਈ ਹੋਈ, ਮੇਰੇ ਬੇਟੇ ਨੂੰ ਮੈਂ ਉਹ ਸੰਗਲ ਬੱਝਾ ਸਾਹਮਣੇ, ਉਹਨੂੰ ਘੁਮਾ ਦਿਓ। ਸੰਗਲ ਬੱਝਾ, ਮੈਂ ਸੰਗਲ ਮਾਰ ਕੇ ਘਰ ਬੱਧਾ ਸੀਗਾ ਵੀ ਇਹ ਹੁਣ ਚੀਜ਼ਾਂ ਨਾ ਘਰੋਂ ਖੜੇ। ਤੇ ਮੈਂ ਆਪਦੇ, ਮੇਰੇ ਪਿਤਾ ਜੀ ਗੁਰੂ ਨਾਨਕ ਹਸਪੀਟਲ ਦਾਖਲ ਸਨ, ਮੈਂ ਉਹਨਾਂ ਦਾ ਟ੍ਰੀਟਮੈਂਟ ਕਰਾਉਣ ਵਾਸਤੇ ਉੱਥੇ ਗਿਆ। ਇਹ ਆਉਂਦਿਆਂ ਨੂੰ ਇਹਨਾਂ ਨੂੰ ਘਰਦਿਆਂ ਨੂੰ ਆਂਹਦਾ ਮੈਂ ਬਾਹਰ ਲੈਟਰਿੰਗ ਜਾਣਾ, ਨਸ਼ਾ ਛਡਾ ਕੇ ਸੰਗਲ ਖੁਲ੍ਹਾ ਕੇ ਮੋਬਾਈਲ ਲੈ ਕੇ 10,000 ਦਾ ਮੋਬਾਈਲ ਆ ਤੇ 3000 ਚ ਵੇਚ ਕੇ ਤੇ ਚਿੱਟਾ ਲਾ ਲਿਆ। ਅਸੀਂ ਰਾਤ ਇਹਨੂੰ 9-10 ਵਜੇ ਤੱਕ ਲੱਭਦੇ ਰਹੇ। ਫਰੰਦੀਪੁਰ ਵਾਲੀਆਂ ਮੜੀਆਂ ਦੇ ਵਿੱਚ ਬੱਚੇ ਅਸੀਂ ਜਦੋਂ ਵੇਖਿਆ ਤੇ ਜਾਂਦਿਆਂ ਨੂੰ ਸਾਡੇ ਟੀਕੇ ਲਾਉਣ ਡਏ, ਮੋਟਰਸਾਈਕਲ ਦੀ ਲਾਈਟ ਜਗਦੀ। ਆਹ ਹਾਲਾਤ ਹੋਣ ਡਏ ਆ। ਜੇ ਅਸੀਂ ਰਾਤ ਹਸਪੀਟਲ ਗਏ, ਅਸੀਂ ਕਿਹਾ ਵੀ ਇੱਥੇ ਅਮਲੀ ਸੌਂਦੇ ਆ, ਉੱਥੇ ਵੀ ਟੀਕੇ ਲਾਉਣ ਡਏ। ਸਾਨੂੰ ਇਹ ਸਰ ਰਾਤ ਲੱਭਾ ਨਹੀਂਗਾ ਤੇ ਬੰਦੇ ਜਿਹੜੇ ਨਸ਼ੇ ਦੇ ਟੀਕੇ ਲਾਉਣ ਡਏ ਉਹ ਜ਼ਰੂਰ ਰਾਤ ਵੇਂਹਦੇ ਰਹੇ ਅਸੀਂ।
ਜੀ, ਜੀ।
ਉਸ ਤੋਂ ਬਾਅਦ ਦਿਨੇ ਤੜਕੇ ਸਾਨੂੰ ਪਤਾ ਲੱਗਾ ਤੇ ਅਸੀਂ ਜਾ ਕੇ ਇਹਨੂੰ ਭਿੱਖੀਵਿੰਡ ਬੱਸ ਅੱਡੇ 'ਚੋਂ ਚੁੱਕਿਆ, ਜਿਹਦੀਆਂ ਫਿਰ ਬਾਹਾਂ ਬੰਨ੍ਹ ਕੇ ਦੁਖੀ ਹੋ ਕੇ ਮੈਂ ਪੁਲਿਸ ਸਟੇਸ਼ਨ ਭਿੱਖੀਵਿੰਡ ਲੈ ਗਿਆ। ਉੱਥੇ ਜਾ ਕੇ ਮੁਨਸ਼ੀ ਸਾਹਿਬ ਨੂੰ ਮੈਂ ਆਖਿਆ ਗੱਲ ਕਰਾਓ ਹੈਂਡ ਫ੍ਰੀ ਕਰਕੇ। ਉਹ ਹੈਂਡ ਫ੍ਰੀ ਇਸ ਕਰਕੇ ਨਹੀਂ ਕਰ ਰਿਹਾ ਕਿ SHO ਸਾਹਿਬ ਨੇ ਮੈਨੂੰ ਗਲਤ ਬੋਲਣਾ ਸੀਗਾ, ਉਹਨੇ ਆਖਣਾ ਕਾਰਵਾਈ ਨਹੀਂ ਕਰਨੀ। ਇਹ ਕਰਕੇ ਫਿਰ ਮੈਂ ਉਹਨੂੰ ਆਖਿਆ ਵੀ ਇੱਕ ਥਾਣੇਦਾਰ ਸਲਵਿੰਦਰ ਸਿੰਘ, ਉਹਦੇ ਕੋਲੇ ਦਰਖਾਸਤ ਆ, ਉਹਨੇ ਵੀ ਮੈਨੂੰ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ।
ਜੀ।
ਇੱਕ ਹੈਗੀ ਦਰਖਾਸਤ ਮੇਰੀ ਇੱਥੇ ਬਲਵੀਰ ਸਿੰਘ SI ਕੋਲ, 987 ਨੰਬਰ, ਉਹਨੇ ਵੀ ਆਖਿਆ ਅਸੀਂ ਕੋਈ ਕਾਰਵਾਈ ਨਹੀਂ ਕਰਨੀ।
ਜੀ।
ਅੱਛਾ, ਉਸ ਤੋਂ ਬਾਅਦ ਮੈਂ ਚੌਂਕ ਦੇ ਵਿੱਚ ਧਰਨੇ ਦੇ ਉੱਤੇ ਬਹਿ ਗਿਆ, ਬਾਕੀ ਸਾਰੀ ਉਹ ਵੀਡੀਓ ਨਾਲ ਤੁਸੀਂ ਅਟੈਚ ਕਰ ਲਿਓ।
ਜੀ।
ਤੇ ਸਰਦਾਰ ਗੁਰਚਰਨ ਸਿੰਘ ਆਇਆ, ਜਿਸ ਨੇ ਮੈਨੂੰ ਵਿਸ਼ਵਾਸ ਦਿਵਾਇਆ ਵੀ ਜਿਹੜਾ ਵੀ ਤੇਰਾ ਸਮਾਨ ਕੌਡੀਆਂ ਦੇ ਭਾਅ ਵੇਚਿਆ ਆ, ਤੇਰਾ ਵਾਪਸ ਦਵਾਇਆ ਜਾਊਗਾ। ਤੇ ਇਹਦਾ ਆਪਣੇ ਗੁਰਸੇਵਕ ਸਿੰਘ ਨੂੰ ਅਸੀਂ ਦਾਖਲ ਕਰਾ ਦਿੰਨੇ ਆ। ਮੈਂ ਕਿਹਾ ਜੋ ਮਰਜ਼ੀ ਕਰੋ, ਮੈਂ ਤੁਹਾਡੇ ਹਵਾਲੇ ਕਰ ਦਿੱਤਾ। ਹੁਣ ਇਹ ਵੇਖਣਗੇ ਵੀ ਗੁਰਚਰਨ ਸਿੰਘ ਚਲੋ ਉਹਨੇ ਇੱਕ ਚੰਗਾ ਕੰਮ ਕੀਤਾ, ਕੱਲ੍ਹ ਦਾ ਨੂੰ ਲੈ ਗਿਆ, ਦਾਖਲ ਕਰਾ ਦਿੱਤਾ ਏ। ਪਰ ਮੁੜ ਕੇ ਜਿਹੜਾ ਮੇਰਾ ਸਮਾਨ ਵਿਕਿਆ ਏ, ਉਹਦੇ ਬਾਅਦ ਮੈਂ ਪੁੱਛਿਆ, ਉਹ ਆਂਹਦਾ ਜਾ ਕੇ ਇੱਥੇ SHO Khalra ਨੂੰ ਮਿਲੋ, ਉਹਨੇ ਬਰਾਮਦ ਕਰਨਾ ਏ, ਉਹ ਇੱਕ ਕਰਾਇਆ ਜਾਵੇ। ਦੂਜੇ ਨੰਬਰ ਤੇ ਜਿਹੜੇ ਨਸ਼ਾ ਵੇਚਣ ਵਾਲੇ, ਉਹ ਅਜੇ ਤੱਕ ਫੜੇ ਨਹੀਂ ਗਏ। ਉਹਨਾਂ ਦੇ ਵਿੱਚੋਂ ਵੇਖੋ ਹੁਣ ਸਰਦਾਰ ਗੁਰਚਰਨ ਸਿੰਘ ਕੀ ਕਾਰਵਾਈ ਕਰਦਾ। ਮੈਂ ਸਾਰਿਆਂ ਦੇ ਨਾਂ ਦੱਸ ਦਿੱਤੇ, ਸ਼ਰੇਆਮ ਨਸ਼ਾ ਵਿਕਣ ਡਿਆ ਏ। ਐਂ ਵਿਕਦਾ ਜਿਵੇਂ ਰਾਤ ਨੂੰ ਸ਼ਾਮਾਂ ਨੂੰ ਗੋਭੀ ਵਿਕਦੀ 10 ਰੁਪਏ ਕਿਲੋ, ਜਿੱਥਾਂ ਮਰਜ਼ੀ ਜਾ ਕੇ ਲਿਆਓ, ਭਿੱਖੀਵਿੰਡ ਸ਼ਰੇਆਮ ਵਿਕ ਰਿਹਾ ਏ।
ਕਿੰਨੇ ਕੁ ਲੋਕ ਜਿਹੜੇ ਨਸ਼ਾ ਵੇਚਦੇ ਆ?
ਘੱਟੋ ਘੱਟ ਵੀ 50 ਬੰਦੇ ਆ ਜਿਹੜੇ ਮੇਰੇ ਦਿਮਾਗ ਦੇ ਵਿੱਚ ਆ, ਮੇਰੇ ਮੁੰਡੇ ਦੱਸਣਗੇ ਜਿਨ੍ਹਾਂ ਜਿਨ੍ਹਾਂ ਤੋਂ ਲਿਆਉਂਦਾ। ਇਹ ਤੇ ਜਾ ਕੇ ਲੈ ਆਉਂਦੇ ਜਿਵੇਂ ਜਵਾਕ ਟੋਫੀਆਂ ਲੈ ਆਉਂਦਾ। ਮੇਰੇ ਮੁੰਡਿਆਂ ਨੂੰ ਤੇ ਸ਼ਰੇਆਮ ਮਿਲ ਜਾਂਦਾ, ਹੁਣ ਪੁਲਿਸ ਨੂੰ ਖਰੇ ਕਿਉਂ ਨਹੀਂ ਮਿਲਦਾ? ਪੁਲਿਸ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ।
ਸਰਕਾਰ ਵੀ ਕਹਿ ਰਹੀ ਸੀ ਕਿ ਅਸੀਂ ਤਾਂ ਨਸ਼ੇ ਦਾ ਲੱਕ ਤੋੜ ਦਿੱਤਾ, ਬਹੁਤ ਫੜ ਲਿਆ ਨਸ਼ਾ ਅਸੀਂ। ਤੁਸੀਂ ਕਹਿ ਰਹੇ ਹੋ ਅੱਜ ਵੀ ਸ਼ਰੇਆਮ ਵਿਕ ਰਿਹਾ ਹੈ। ਕੌਣ ਸਹੀ ਹੈ?
ਸਰਕਾਰਾਂ ਜਿਹੜੀਆਂ ਜਦੋਂ ਵੋਟਾਂ ਲੈਣੀਆਂ, ਉਦੋਂ ਸਾਡੇ ਨਾਲ ਵਾਅਦੇ ਕੀਤੇ ਜਾਂਦੇ ਆ, ਜਿਹੜੇ ਤੁਹਾਨੂੰ ਮੈਂ ਦੱਸਣ ਲੱਗਾ। ਹਰ ਰੋਜ਼ ਚਿੱਟੇ ਦੇ ਟੀਕੇ ਲਾ ਕੇ ਪੰਜਾਬ ਵਿੱਚ ਹੁੰਦੀਆਂ ਮੌਤਾਂ, ਪਿੰਡਾਂ ਵਿੱਚ ਮੱਚਦੇ ਸਵੇ, ਘਰਾਂ ਵਿੱਚ ਵਿਛੇ ਸੱਥਰ, ਵਿਧਵਾ ਹੁੰਦੀਆਂ ਸਾਡੀਆਂ ਭੈਣਾਂ, ਖਾਲੀ ਹੁੰਦੀਆਂ ਮਾਵਾਂ ਦੀਆਂ ਕੁੱਖਾਂ, ਨਿੱਕੇ ਨਿੱਕੇ ਨੰਨ੍ਹੇ ਨੰਨ੍ਹੇ ਬੱਚਿਆਂ ਦੀ ਚਿਚਲਾਹਟ। ਤੁਹਾਡੇ ਪੱਤਰਕਾਰ ਭਾਈਚਾਰੇ ਦੀ ਕਲਮ ਰਾਹੀਂ ਕਫਨ ਬੋਲ ਪਿਆ ਪੰਜਾਬ ਜਗਤਾਰ ਸਿੰਘ ਸਿੱਧਵਾਂ ਦੀ ਆਵਾਜ਼ ਮੁੱਖ ਮੰਤਰੀ ਸਾਹਿਬ ਦੇ ਕੰਨਾਂ ਤੱਕ ਪਹੁੰਚਾਈ ਜਾਵੇ ਜੀ। ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਸਾਡਾ ਕੰਮ ਬੋਲਦਾ, ਪੰਜਾਬ ਦੇ ਵਿੱਚ ਚਿੱਟਾ ਬੋਲਦਾ। ਭਿੱਖੀਵਿੰਡ ਦੇ ਵਿੱਚ ਅੱਜ ਤੱਕ ਚਿੱਟੇ ਦੇ ਟੀਕੇ ਲਾ ਕੇ 50 ਦੇ ਕਰੀਬ ਮੁੰਡੇ ਦੇ ਮੌਤ ਦੇ ਮੂੰਹ ਵਿੱਚ ਜਾ ਚੁੱਕੇ ਹਨ। ਮੈਂ ਨਸ਼ੇ ਦੇ ਸਬੰਧ ਵਿੱਚ ਕਈ ਵਾਰ ਪੁਲਿਸ ਅਫਸਰਾਂ ਨੂੰ ਮਿਲਿਆ, ਦੱਸਿਆ, ਦੱਸ ਚੁੱਕਾ ਹਾਂ ਤੇ ਦਰਖਾਸਤਾਂ ਵੀ ਦੇ ਦਿੱਤਾ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਜਿਹੜੇ ਮੈਂ ਅਫਸਰਾਂ ਦੇ ਨਾਂ ਲਏ, ਉਹਨਾਂ ਨੇ ਮੇਰਾ ਇਨਕਾਰ ਕੀਤਾ। ਇਹ ਜਿਹੜਾ SHO ਮੈਂ ਬਲਵਿੰਦਰ ਸਿੰਘ ਦਾ ਨਾਂ ਲੈਣਾ, ਇਹ ਗੁਰਦੁਆਰੇ ਚੜ੍ਹ ਜੇ ਬਾਬੇ ਦੀਪ ਸਿੰਘ ਦੇ, ਨਹੀਂ ਤਾਂ ਮੈਂ ਚੜ੍ਹ ਜਾਣਾ। ਜੇ ਮੁੱਕਰੇ ਤੇ CCTV ਕੈਮਰੇ ਚੈੱਕ ਕੀਤੇ ਜਾਣ ਉੱਥੋਂ ਭਿੱਖੀਵਿੰਡ ਥਾਣੇ ਦੇ ਵੀ ਜਗਤਾਰ ਸਿੰਘ ਦੇ ਕੋਲ ਆਇਆ ਕਿ ਨਹੀਂ ਆਇਆ। ਜੇ ਮੁੱਕਰੂਗਾ, ਇਹਨੇ ਮੈਨੂੰ ਇਨਕਾਰ ਕੀਤਾ, ਇਹਦੇ ਖਿਲਾਫ ਮੈਂ ਆਹਨਾ ਵੀ ਫੁੱਲ ਐਕਸ਼ਨ ਹੋਣਾ ਚਾਹੀਦਾ। ਜਿਹੜਾ ਬੰਦਾ ਨਸ਼ੇ ਦੇ ਖਿਲਾਫ ਕਾਰਵਾਈ ਨਹੀਂ ਕਰਦਾ, ਉਹਦੇ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ। ਮੈਂ ਉਹਦੇ ਖਿਲਾਫ ਬੋਲੂੰਗਾ। ਹੋਰ ਵੀ ਅਫਸਰ ਥਾਣਿਆਂ ਦੇ ਵਿੱਚ ਆ, SHO ਸਾਹਿਬ ਆ, ਉਹਨਾਂ ਦਾ ਮੈਂ ਕਿਉਂ ਨਹੀਂ ਨਾਂ ਲੈ ਦਿੰਦਾ?
ਜੀ।
ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ, ਪੁਲਿਸ ਵਾਲੇ ਸਾਡੇ ਭਰਾ ਹਨ, ਪਰ ਵਿੱਚ ਕਈ ਬੰਦੇ ਇਹੋ ਜਿਹੇ ਹਨ ਜਿਹੜੇ ਆ ਪੁਲਿਸ ਮਖੂ ਦੇ ਵਿੱਚ ਪੁਲਿਸ ਚੌਂਕੀ ਜਿਹੜੀ ਜੋਗੇ ਵਾਲੀ, ਉੱਥੇ ਸਤਪਾਲ ਜਿਹੜਾ ਥਾਣੇਦਾਰ, ਪੁਲਿਸ ਵਾਲੇ ਆਪ ਖੁਦ ਨਸ਼ਾ ਕਰਦੇ, ਉਹਦੀ ਵੀਡੀਓ, ਨਸ਼ਾ ਕਰਦੇ ਦੀ ਵੀਡੀਓ ਵਾਇਰਲ ਹੋ ਰਹੀ ਆ।
ਜੀ, ਜੀ।
ਤੁਸੀਂ ਆਂਹਦੇ ਸੀਗੇ ਵੀ ਮੇਰੇ ਰਾਜ ਦੇ ਵਿੱਚ ਜਦੋਂ ਮੁੱਖ ਮੰਤਰੀ ਬਣ ਗਿਆ, ਸਾਡੀ ਸਰਕਾਰ ਆ ਗਈ, ਕੋਈ ਰਿਸ਼ਵਤ ਨਹੀਂ ਲਊਗਾ। ਹਰ ਥਾਂ ਪੁਲਿਸ ਵਾਲੇ ਰਿਸ਼ਵਤ ਲੈਂਦੇ ਆ, ਉਹਨਾਂ ਦੀਆਂ ਮੈਂ ਵੀਡੀਓ ਵੇਹਨਾ। ਪੁਲਿਸ ਵਾਲੇ ਅੱਗੇ ਅੱਗੇ ਭੱਜੇ ਫਿਰਦੇ ਛੂਹਣ ਛਪਾਈ ਖੇਡਣ ਵਾਲਿਆਂ ਵਾਂਗੂ, ਤੇ ਜਿਹਨੇ ਪੈਸੇ ਦਿੱਤੇ ਮੋਹਤਬਰ ਬੰਦੇ ਲੈ ਕੇ ਉਹਨਾਂ ਦੇ ਮਗਰ ਮਗਰ ਭੱਜ ਕੇ ਵੀਡੀਓ ਬਣਾਉਂਦੇ ਆ।
ਜੀ।
ਆਹ ਤੁਹਾਡਾ ਪੰਜਾਬ ਦਾ ਹਾਲਾਤ ਹੈ।
ਸਰਕਾਰ ਜ਼ਿੰਮੇਵਾਰ ਨਹੀਂ ਗੀ।
ਹਾਂਜੀ।
ਸਰਕਾਰ ਨੇ ਕਿਹਾ ਵਾ ਵੀ ਰੋਕਣਾ ਚਾਹੀਦਾ ਹੈ ਨਾ।
ਹਾਂਜੀ।
ਪੁਲਿਸ ਪ੍ਰਸ਼ਾਸਨ ਆਪਣਾ ਕੰਮ ਨਹੀਂ ਕਰ ਰਿਹਾ, ਫਿਰ ਆਪਣਾ ਹੱਲ ਕੀ ਹੋਊਗਾ ਇਹਦਾ?
ਸਰਕਾਰ ਕੰਮ ਕਰਾਉਣਾ ਚਾਹਵੇ ਤੇ ਕਰਾ ਸਕਦੀ ਆ। ਸਰਕਾਰ ਜਿਸ ਤਰ੍ਹਾਂ ਬਿਆਨ ਦਿੰਦੀ ਆ ਵੀ ਜਿਹੜਾ ਪੁਲਿਸ ਆ ਉਹਨੂੰ ਕਰ ਦੇਣਗੇ ਲਾਈਨ ਹਾਜ਼ਰ, ਉਹ ਮਹੀਨੇ 2 ਮਹੀਨੇ ਲਾਈਨ ਹਾਜ਼ਰ ਰਹਿੰਦਾ ਤੇ ਮੁੜ ਕੇ ਫੇਰ ਆ ਕੇ ਉਹ ਬਹਾਲ ਹੋ ਜਾਂਦਾ ਆ। ਲਾਈਨ ਹਾਜ਼ਰ ਦਾ ਉਹਨੂੰ ਡਿਸਮਿਸ, ਉਹਨੂੰ ਨੌਕਰੀ ਤੋਂ ਬਿਲਕੁਲ ਬਰਖਾਸਤ ਕੀਤਾ ਜਾਵੇ। ਗੱਲ ਕਾਹਦੀ ਇਹੋ ਜਿਹੇ ਬੰਦੇ ਤੇ ਕੇਸ ਪਾ ਕੇ ਤੇ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਉਹਨੂੰ ਭੇਜਿਆ ਜਾਵੇ। ਮੈਂ ਹੁਣ ਵਿੱਚ ਇਹ ਵੀ ਗੱਲ ਲੈ ਲਾਂ, ਭਾਈ ਅੰਮ੍ਰਿਤਪਾਲ ਸਿੰਘ ਲੋਕਾਂ ਦੇ ਬੱਚੇ ਬਚਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ, ਨਸ਼ੇ ਦੇ ਖਿਲਾਫ ਪ੍ਰਚਾਰ ਕਰਦਾ ਸੀਗਾ। ਕੀ ਕਸੂਰ ਸੀ ਉਹਦਾ? ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇਹ ਡਿਬਰੂਗੜ੍ਹ ਜੇਲ੍ਹ 'ਚ ਭੇਜਣ ਵਾਲੇ ਭ੍ਰਿਸ਼ਟ ਅਫਸਰ ਆ। ਜਿੰਨਾ ਜ਼ੋਰ ਤੁਸੀਂ ਸਰਦਾਰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਨੂੰ ਫੜਨ ਤੇ ਲਾਤਾ, ਇੰਨਾ ਜ਼ੋਰ ਕਦੇ ਨਸ਼ਾ ਵੇਚਣ ਵਾਲਿਆਂ ਖਿਲਾਫ ਲਾਓ ਤੇ ਨਸ਼ਾ ਬੰਦ ਹੋ ਸਕਦਾ ਹੈ।
ਜੀ, ਇਹ ਘਰ ਘਰ ਦੀ ਕਹਾਣੀ ਹੈ, ਤੁਹਾਡੀ ਇਕੱਲਿਆਂ ਦੀ ਨਹੀਂ, ਘਰ ਘਰ ਦੀ ਕਹਾਣੀ ਆ। ਮੈਂ ਇਹ ਪੁੱਛ ਰਿਹਾ ਵੀ ਜੇ ਤੁਸੀਂ ਇੱਕ ਸਲਾਹ ਦੇਣੀ ਹੋਵੇ ਵੀ ਕਿਵੇਂ, ਕਿਹੜਾ ਤਰੀਕਾ ਵਾ ਜਿਹਦੇ ਨਾਲ ਨਸ਼ਾ ਬੰਦ ਹੋ ਸਕਦਾ?
ਸਲਾਹ ਉਹ ਇਹਦੇ ਵਿੱਚ ਇਹ ਆ ਵੀ ਜਿਹੜੇ ਬੱਚੇ ਨਸ਼ਾ ਕਰ ਰਹੇ ਆ ਨਾ, ਮੇਰੀ ਉਹਨਾਂ ਦੇ ਮਾਪਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਅੱਜ ਦੇ ਇਹ ਅੱਗ ਆ, ਜਿਵੇਂ ਜੇਠ ਹਾੜ ਚ ਕਣਕਾਂ ਨੂੰ ਲੱਗ ਜਾਂਦੀ ਆ, ਇਹ ਨਾ ਆਖਿਓ ਵੀ ਜਗਤਾਰ ਸਿੰਘ ਦੇ ਘਰ ਨੂੰ ਲੱਗੀ, ਸਾਡੇ ਵੱਲ ਨੂੰ ਨਹੀਂ ਆਉਣੀ। ਜੇਠ ਹਾੜ 'ਚ ਜਦੋਂ ਅੱਗ ਲੱਗਦੀ ਤੇ ਉਦੋਂ ਪਤਾ ਨਹੀਂ ਲੱਗਦਾ ਜੇ ਨੂੰ ਵਾਹ ਵੇ, ਭਾਵੇਂ 10 ਕਿੱਲੇ 50 ਕਿੱਲੇ ਅੱਗ ਜਿਹੜੀ ਉਹ ਕਣਕ ਫੂਕ ਦਿੰਦੀ ਆ ਤੇ ਪਿੰਡ ਸਾਰਾ ਟਰੈਕਟਰ ਲੈ ਕੇ ਭੱਜ ਜਾਂਦਾ। ਇਹ ਨਹੀਂ ਪੈਂਦਾ ਵੀ ਕਣਕ ਮੇਰੀ ਖਰਾਬ ਹੋਊਗਾ, ਵਾਹੁੰਦੇ ਦਬਾ ਦਬ ਵੀ ਇੱਧਰ ਨਾ ਅੱਗ ਆ ਜੇ। ਇਹ ਵਾਹ ਰੋੜਾ ਜੇ ਭਰਾਵੋ, ਅੱਜ ਜਗਤਾਰ ਸਿੰਘ ਦੇ ਘਰ ਨੂੰ ਲੱਗੀ ਆ, ਭਲਕੇ ਤੁਹਾਡੇ ਨੂੰ ਵੀ ਲੱਗ ਜਾਣੀ ਜੇ। ਤੇ ਕਈ ਮਾਵਾਂ ਦੇ ਪੁੱਤ ਮਰ ਗਏ, ਉਹਨਾਂ ਨੂੰ ਅੱਜ ਪੁੱਛ ਕੇ ਵੇਖੋ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਥਰ ਵਿਛੇ ਆ।
ਜੀ, ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਕਿੰਨੇ ਬੱਚੇ ਨੇ ਤੇ ਹੋਰ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਪਰਿਵਾਰ ਦੇ ਵਿੱਚ ਇੱਕ ਬੇਟੀ ਆ, ਤਿੰਨ ਮੇਰੇ ਲੜਕੇ ਹਨ। ਇਸੇ ਨਸ਼ੇ ਦੀ ਦਲਦਲ ਤੋਂ ਡਰਦਿਆਂ ਇੱਕ ਲੜਕਾ ਜਿਹੜਾ ਮੈਂ ਉਹ ਬਾਹਰ ਭੇਜ ਚੁੱਕਾ ਆ ਤੇ ਦੋ ਬੱਚਿਆਂ ਦੀ ਮੇਰਿਆਂ ਦੀ ਨਸ਼ੇ ਦੀ ਮਾੜੀ ਸੁਸਾਇਟੀ ਦੇ ਵਿੱਚ ਬਹਿ ਕੇ ਜਿਹੜੀ ਆ ਮਾੜੀ ਸੰਗਤ ਦੇ ਵਿੱਚ ਰਲ ਕੇ ਡੰਡ ਲੈ ਗਈ ਆ, ਹੀਰੋਇਨ ਨਸ਼ੇ ਦੇ ਆਦੀ ਹੋ ਗਏ ਆ। ਤੇ ਤਿੰਨੇ ਬੱਚੇ ਮੈਂ ਪਲੱਸ 2 ਕਰਾਏ, 12 12 ਜਮਾਤਾਂ ਪਾਸ ਆ।
ਇੱਕ ਮੁੰਡਾ ਇੰਗਲੈਂਡ ਦੇ ਵਿੱਚ ਬੈਠਾ।
ਇੰਗਲੈਂਡ ਦੇ ਵਿੱਚ ਚਲੇ ਗਿਆ। ਇਹਦੇ ਤੋਂ ਦੁਖੀ ਹੋ ਗਏ ਕਿ ਉਹਦੇ ਆਸਰੇ ਮੈਂ ਜੀ ਰਿਹਾ, ਇਹਨਾਂ ਨੇ ਤੇ ਮੇਰਾ ਬੇੜਾ ਗਰਕ ਕਰਕੇ ਰੱਖਤਾ। ਕਿਸੇ ਬੰਦੇ ਦਾ ਇਹ ਨਹੀਂ ਜੀ ਕਰਦਾ, ਮੈਂ ਇਹ ਕੋਈ ਸ਼ੌਂਕ ਨੂੰ ਨਹੀਂ ਪਾਇਆ, ਇਹ ਕੋਈ ਬਹਾਦਰੀ ਵਾਲਾ ਕੰਮ ਨਹੀਂ ਵੀ ਜੇ ਤੁਹਾਡੇ ਨਾਲ ਮੈਂ ਬੋਲ ਕੇ ਦੱਸਣ ਡਿਆ ਜਨਤਾ ਨੂੰ ਵੀ ਮੈਂ ਬਹਾਦਰੀ ਵਾਲਾ ਕੰਮ ਕਰਨ ਡਿਆ, ਮੈਂ ਦੁਖੀ ਆ। ਮੇਰੇ ਬੱਚੇ ਇਹਨਾਂ ਨੇ ਸਿਲੰਡਰਾਂ ਤੱਕ ਵੇਚਤੇ, ਖੰਡ ਦਾ ਤੋੜਾ, ਰਿਫਾਈਂਡ ਕੋ ਐਸਐਚਓ ਬਲਵਿੰਦਰ ਸਿੰਘ ਜਿਹੜਾ ਖਲੜੇ ਵਾਲਾ, ਉਹਨੇ ਸਮਾਨ ਮੜਾਇਆ, ਮੋਟਰਸਾਈਕਲ ਵੇਚ ਆਏ, ਗੱਡੀ ਦੇ ਬੱਤੇ ਲਾਹ ਕੇ ਵੇਚਣ ਲੱਗ ਪਏ। 16.5 ਲੱਖ ਦੀ ਗੱਡੀ ਪਾ ਕੇ ਦਿੱਤੀ। ਇਹਨਾਂ ਤੋਂ ਡਰਦਿਆਂ ਸਰਾਂ ਆੜਤ ਦੇ ਸਰਦਾਰ ਬਗੀਚਾ ਸੋ ਸਰਪੰਚ ਦੀ ਆੜਤ ਦੇ ਖਿਲਾ ਰਿਹਾ, ਕਿਤੇ ਟਾਇਰ ਵੀ ਨਾ ਵੇਚ ਦੇਣ ਲਾਹ ਕੇ।
ਜੀ ਜੀ ਜੀ
ਦੁਖੀ ਹੋਇਆ, 30,000 ਦੀ ਕਿਸ਼ਤ ਆ, ਗੱਡੀ ਮੇਰੀ ਘਰ ਖਲੋਤੀ ਆ। ਨਸ਼ੇ ਨੇ ਮੇਰੇ ਘਰ ਦਾ ਬੇੜਾ ਗਰਕ ਕਰਤਾ। ਨਸ਼ੇ ਦੇ ਕਰਕੇ ਮੈਂ ਬੰਦਿਆਂ ਦੇ ਵਿੱਚ ਬਹਿਣ ਵਾਲਾ ਚੰਗਾ ਭਲਾ ਬੰਦਾ ਅੱਜ ਮੈਨੂੰ ਮਿੱਟੀ 'ਚ ਮਿਲਾ ਕੇ ਰੱਖਤਾ ਮੇਰੀ ਔਲਾਦ ਨੇ।
ਇੱਕ ਚੀਜ਼ ਹੋਰ ਹੈ, ਤੇ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇੱਕ ਮੇਰਾ ਬੇਟਾ ਇੰਗਲੈਂਡ ਦੇ ਵਿੱਚ ਬੈਠਾ ਹੈ ਨਾ, ਬਹੁਤ ਸਾਰੇ ਸੁਹਿਰਦ ਲੋਕ ਜਿਹੜੇ ਇਹ ਗੱਲ ਕਹਿੰਦੇ ਵੀ ਉਹ ਬੱਚਿਆਂ ਨੂੰ ਬਾਹਰ ਨਾ ਭੇਜੋ, ਹੈਨਾ, ਇੱਥੇ ਪੰਜਾਬ 'ਚ ਰਹਿ ਕੇ ਕੰਮ ਕਰੋ।
ਹਾਂਜੀ ਹਾਂਜੀ।
ਹੁਣ ਉਹਨਾਂ ਨੂੰ ਤੁਸੀਂ ਆਪਣੇ ਰਾਹੀਂ ਕੀ ਕਹਿਣਾ ਚਾਹੋਗੇ ਵੀ ਯਾਰ ਮੈਂ ਬੱਚਾ ਆਪਦਾ ਬਚਾਇਆ ਬਾਹਰ ਭੇਜ ਕੇ,
ਮੈਂ ਇਹੋ ਹੀ ਮੈਸੇਜ ਦੇਣਾ ਚਾਹੂੰਗਾ ਵੀ ਜੇ ਮੈਂ ਉਹਨੂੰ ਬਾਹਰ ਕੱਢਿਆ ਤੇ ਉਹ ਬਚ ਗਿਆ ਜੇ, ਜਿਵੇਂ ਮੱਖਣ ਚੋਂ ਵਾਲ ਕੱਢ ਦਈਦਾ। ਤੇ ਇੱਥੇ ਤੇ ਭਾਈ ਕਿਸੇ ਰੋਜ਼ ਨੂੰ ਜਿਹੜਾ ਕੰਮ ਚੱਲਣ ਡਿਆ ਆ ਨਾ, ਭਈਆਂ ਨੇ ਰਾਜ ਕਰਨਾ ਆ। ਇਹ ਜਿਹੜੇ ਬੱਚੇ ਜਿਹੜੇ ਨਸ਼ਾ ਕਰਦੇ, ਇਹਨਾਂ ਦੇ ਕੋਈ ਧੀ ਪੁੱਤ ਨਹੀਂ ਹੋਣਾ, ਇਹਨਾਂ ਦੇ ਸ਼ੁਕਰਾਣੂ ਜਿਹੜੇ ਮਰ ਜਾਣੇ ਆ, ਕੋਈ ਹਾਲ ਨਹੀਂਗਾ। ਬੱਚੇ ਜਿਹੜੇ ਇੱਥੇ ਭਈਆਂ ਦੇ ਪੈਦਾ ਹੋਣੇ ਆ। ਆਹ ਹਾਲਾਤ ਸਾਡੇ ਪੰਜਾਬ ਦਾ ਹੋ ਗਿਆ ਏ।
ਸੀਐਮ ਸਾਹਿਬ ਨੂੰ ਕੋਈ ਮੈਸੇਜ ਦੇਣਾ ਚਾਹੋ?
ਸੀਐਮ ਸਾਹਿਬ ਨੂੰ ਮੇਰਾ ਇਹੋ ਹੀ ਮੈਸੇਜ ਆ ਵੀ ਤੁਸੀਂ ਇਹ ਤਾਂ ਕਹਿ ਦਿੰਦੇ ਆ ਵੀ ਨਸ਼ੇ ਦੇ ਖਿਲਾਫ ਜੇ ਕੋਈ ਐਸਐਚਓ ਕਾਰਵਾਈ ਨਹੀਂ ਕਰਦਾ, ਮੈਨੂੰ ਦੱਸੋ। ਆ ਬਲਵਿੰਦਰ ਸਿੰਘ ਐਸਐਚਓ ਜਿਹੜਾ, ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਇਹਨੇ ਕਾਰਵਾਈ ਨਹੀਂ ਕੀਤੀ। ਮੇਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ, ਨਾ ਇਹਨੇ ਦਰਖਾਸਤਾਂ ਦੇ ਨੰਬਰ ਲਾਏ ਆ ਵੀ ਇਹਨੂੰ ਪੁੱਛਿਆ ਜਾਵੇ ਕਿਉਂ ਨਹੀਂ ਕੀਤਾ। ਇੱਕ ਹੋਰ ਮੈਸੇਜ ਐਸਐਚਓ ਚਰਨ ਸਿੰਘ ਜਿਹੜਾ ਰਹਿ ਚੁੱਕਾ, ਉਹਦੀ ਗੱਲ ਲੱਗਾ ਦੱਸਣ।
ਜੀ।
ਇਹਨੂੰ ਮੈਂ ਹੈਂਡ ਫ੍ਰੀ ਕਰਕੇ ਹੋਮ ਡਿਲੀਵਰੀ ਕਰਾਈ। ਮੇਜਰ ਸਿੰਘ ਦੇ ਮੁੰਡੇ ਦੋ ਸਮਾਨ ਵੇਚਦੇ ਸੀਗੇ, ਕਾਸ਼ ਤੇ ਦੂਜੇ ਦਾ ਮੈਂ ਆਹ ਰਾਜਨ ਕੀ ਰਾਜਾ ਨਾਂ ਭੁੱਲ ਗਿਆ। ਉਹਨਾਂ ਦੇ ਵਿੱਚ ਹੋਮ ਡਿਲੀਵਰੀ ਕਰਾਈ, ਜਿੱਥੇ ਉਹ ਕਹਿਣ ਡਿਆ, ਗੱਬਰ ਮੈਂ 3000 ਨੂੰ ਦੇਣਾ, ਤੈਨੂੰ 2800 ਨੂੰ ਗ੍ਰਾਮ ਦਊਂਗਾ। ਮੈਂ ਕਿਹਾ ਐਸਐਚਓ ਸਾਹਿਬ ਦੱਸੋ ਹੁਣ, ਤੇ ਮੈਂ ਕਿਹਾ ਇਹਨੂੰ ਪੈਸੇ ਚਾਹੀਦੇ ਫੜਨ ਵਾਸਤੇ। ਐਸਐਚਓ ਆਂਦਾ ਮੇਰੇ ਕੋਲ ਹੈ ਨਹੀਂ। ਮੈਂ ਕਿਹਾ ਫਿਰ ਮੇਰੇ ਕੋਲ ਵੀ ਹੈ ਨਹੀਂ। ਆਂਦਾ ਕੁਛ ਨਾ ਕੁਛ ਕਰ। ਮੈਂ ਕਿਹਾ ਫਿਰ ਮੈਂ ਔਖਾ ਸੌਖਾ 1000 ਰੁਪਈਆ ਕਰ ਦਿੰਦਾ ਏ। ਐਸਐਚਓ ਨੇ ਆਪਦੇ ਕੋਲੋਂ 1500 ਰੁਪਈਆ ਦਿੱਤਾ, 1000 ਮੈਂ ਦਿੱਤਾ। ਮੈਂ ਕਿਹਾ ਐਸਐਚਓ ਸਾਹਿਬ ਅੱਜ ਸ਼ਿਕਾਰ ਸੁੱਕਾ ਨਹੀਂ ਨਿਕਲਣਾ ਚਾਹੀਦਾ। ਮੈਂ ਵੀ ਸਾਈਡ ਤੇ ਜਾ ਕੇ ਮੋਟਰਸਾਈਕਲ ਲਾ ਕੇ ਪਾਸੇ ਖਲੋ ਗਿਆ। ਜਾ ਕੇ ਉਹ ਬੰਦਾ ਜਦੋਂ ਆਇਆ, ਇਹਨਾਂ ਚਲੋ ਰਿਕਵਰ ਕਰ ਲਿਆ। ਤੇ ਮੈਂ ਮੁੜ ਕੇ ਜਾ ਕੇ ਪੁੱਛਿਆ, ਮੈਂ ਕਿਹਾ ਐਸਐਚਓ ਸਾਹਿਬ ਤੁਸੀਂ ਆਂਦੇ ਤੁਹਾਡੇ ਪੈਸੇ ਵਾਪਸ ਕਰ ਦਾਂਗੇ, ਤੇ ਨਾ ਤੇ ਤੁਸੀਂ ਮੇਰੇ ਵਾਪਸ ਕੀਤੇ, ਮੈਨੂੰ ਵਾਪਸ ਕਰਨ ਦੀ ਕੋਈ ਲੋੜ ਨਹੀਂ। ਜਿੱਥੇ ਮੇਰੇ ਮੁੰਡੇ ਲੱਖਾਂ ਰੁਪਈਆਂ ਦਾ ਸਮਾਨ ਪੀ ਕੇ, ਮੈਨੂੰ 1000 ਰੁਪਈਏ ਨੂੰ ਮੈਂ ਕੁਝ ਨਹੀਂ ਜਾਣਦਾ। ਪਰ ਇਹ ਦੱਸੋ ਤੁਸੀਂ ਉਹਨਾਂ ਨੂੰ ਪਰਚੇ 'ਚ ਕਿਉਂ ਨਹੀਂ ਪਾਇਆ, ਰਿਕਵਰ ਕਿਉਂ ਨਹੀਂ ਕੀਤੇ? ਆਂਦਾ ਪੈਸੇ ਨਹੀਂ ਮੁੜਦੇ ਹੁੰਦੇ। ਐਸਐਚਓ ਦਾ ਇਰਾਦਾ ਹੋਵੇ ਸੱਪਾਂ ਦੀਆਂ ਖੁੱਡਾਂ 'ਚੋਂ ਪੈਸੇ ਕੱਢ ਲੈਂਦਾ ਆ। ਮੈਂ ਇਹ ਪੁੱਛਣਾ ਚਾਹੁੰਦਾ, ਇਹ ਐਸਐਚਓ ਦੀ ਵੀ ਇਨਕੁਆਇਰੀ ਇਨਵੈਸਟੀਗੇਸ਼ਨ ਹੋਵੇ ਵੀ ਉਹ ਜਿਹੜਾ 2500 ਰੁਪਈਆ ਆ, ਉਹ 2500 ਨਾ ਤੁਸੀਂ ਪਰਚੇ 'ਚ ਪਾਇਆ, ਨਾ ਤੁਸੀਂ ਮੈਨੂੰ ਮੇਰਾ ਮੋੜਿਆ, ਨਾ ਤੁਸੀਂ ਆਪਦਾ, ਉਹ 2500 ਕਿੱਧਰ ਗਿਆ? ਇਹਦਾ ਮਤਲਬ ਆ ਵੀ ਪੁਲਿਸ ਜਿਹੜੀ ਆ ਉਹ ਨਸ਼ਾ ਸਮਗਲਰਾਂ ਤੋਂ ਪੈਸੇ ਲੈਂਦੀ ਆ, ਰਿਸ਼ਵਤ ਲੈਂਦੀ ਆ।
ਉਹਨਾਂ ਤੇ ਕਾਰਵਾਈ ਹੋਈ, ਉਹਨਾਂ ਬੰਦਾ ਜਿਹੜੇ ਫੜੇ ਸੀ?
ਉਹਨਾਂ ਦੇ ਇੱਕ ਬੰਦਾ ਦੇ ਕਾਰਵਾਈ ਹੋਈ ਆ, ਇੱਕ ਇਹਨਾਂ ਨੇ ਉਤਨਾ ਛੱਡ ਦਿੱਤਾ ਤੇ ਦੂਜਾ ਬੰਦਾ ਅੱਜ ਸਾਲ ਹੋ ਗਿਆ, ਅਜੇ ਤੱਕ ਨਾ ਉਹ ਕਾਸ਼ ਫੜਿਆ ਗਿਆ ਨਾ ਵੀਰਾ ਫੜਿਆ ਗਿਆ। ਮੈਂ ਇਹ ਪੁੱਛਣਾ ਚਾਹੁੰਦਾ ਆ ਪੁਲਿਸ ਪ੍ਰਸ਼ਾਸਨ ਤੋਂ, ਮੁੱਖ ਮੰਤਰੀ ਸਾਹਿਬ ਤੋਂ, ਇਹ ਲਦੇਨ ਆ ਜਿਹੜਾ ਫੜਿਆ ਨਹੀਂ ਗਿਆ, ਪਾਕਿਸਤਾਨ 'ਚ ਜਾ ਕੇ ਬੈਠਾ, ਕਿਉਂ ਨਹੀਂ ਫੜੇ ਗਏ ਅੱਜ ਤੱਕ? ਅਜੇ ਵੀ ਨਸ਼ਾ ਵੇਚ ਰਹੇ ਆ।
ਇੱਕ ਗੱਲ ਤੁਸੀਂ ਹੋਰ ਦੱਸ ਰਹੇ ਵੀ ਜੇ ਮੈਂ ਭਿੱਖੀਵਿੰਡ ਜਾਂਦਾ ਤਾਂ ਉਹ ਕਹਿੰਦੇ ਖਾਲੜੇ ਵਾਲੇ ਕਾਰਵਾਈ ਕਰਨਗੇ, ਤੇ ਖਾਲੜੇ ਦੇ ਕੋਲ ਜਾਂਦਾ ਤਾਂ ਉਹਦੇ ਭਿੱਖੀਵਿੰਡ ਵਾਲੇ ਕਰਨਗੇ।
ਇਹ ਵੀ ਮੈਸੇਜ ਦੇਣਾ ਚਾਹੁੰਦਾ ਆ ਵੀ ਜੇ ਭਿੱਖੀਵਿੰਡ ਜਾਣਾ ਵਾਂ ਤੇ ਉਹ ਕਰਨਗੇ। ਇਹ ਦੋਵੇਂ ਮੁੱਖ ਮੰਤਰੀ ਸਾਹਿਬ ਜਿਹੜਾ ਨਸ਼ੇ ਦੇ ਸਬੰਧ ਦੇ ਵਿੱਚ ਕਿਤੇ ਵੀ ਸ਼ਿਕਾਇਤ ਚੱਲ ਜੇ, ਉਹ ਪੁਲਿਸ ਦਾ ਨਾਲ ਭਾਵੇਂ ਕੋਈ ਵੀ, ਉਹਨੂੰ ਬੰਦੇ ਨੂੰ ਅਰੈਸਟ ਕਰਨਾ ਚਾਹੀਦਾ। ਜੇ ਇਹਦੀ ਮਿਸਾਲ ਹੁਣ ਮੈਨੂੰ ਸਵਾਲ ਪੁੱਛ ਲਿਆ, ਮੈਂ ਦੱਸ ਹੀ ਦਿੰਨਾ। ਇੱਕ ਕਾਲੀ ਨਾਂ ਦਾ ਸਮਗਲਰ ਫੜਿਆ ਗਿਆ ਜਲੰਧਰ ਦੀ ਪੁਲਿਸ ਪ੍ਰਾਈਵੇਟ ਗੱਡੀ ਦੇ ਉੱਤੇ, ਇੱਕ ਸਬ ਇੰਸਪੈਕਟਰ ਜਾਪਦਾ, ਦੋ ਸਟਾਰ ਲੱਗੇ ਆ, ਇੱਕ ਮੇਰੇ ਨਾਲ ਮੇਰੇ ਹਿਸਾਬ ਨਾਲ ਹੌਲਦਾਰ ਆ।
ਜੀ।
ਪ੍ਰਾਈਵੇਟ ਗੱਡੀ ਤੇ ਫਾਜ਼ਿਲਕੇ ਦੇ ਲਾਗੇ ਜਦੋਂ ਉਹ ਸਮਾਨ ਲੈਣ ਗਏ ਆ, ਉਹਨੂੰ ਲੁਕਾ ਕੇ ਬਾਉਂਟ ਦੇ ਥੱਲੇ, ਉਹ ਮੈਂ ਵੀਡੀਓ ਵਾਇਰਲ ਕੀਤੀ। ਵੀਡੀਓ ਵਾਇਰਲ ਦੇ ਆਧਾਰ ਤੇ ਮੈਂ ਸਵਾਲ ਕੁਐਸਚਨ ਪੁੱਛਣ ਲੱਗਾ ਮੁੱਖ ਮੰਤਰੀ ਸਾਹਿਬ ਵੀ ਜਿਹੜਾ ਤੁਸੀਂ ਆਖਦੇ ਤੇ ਖਰੜੇ ਵਾਲਾ ਭਿੱਖੀਵਿੰਡੋਂ ਨਹੀਂ ਫੜ ਸਕਦਾ ਨਸ਼ਾ ਤੇ ਭਿੱਖੀਵਿੰਡ ਵਾਲਾ ਖਰੜਿਓਂ ਨਹੀਂ ਫੜ ਸਕਦਾ, ਕਿਉਂ ਨਹੀਂ ਫੜ ਸਕਦਾ? ਉਹਦੇ ਵਿੱਚ ਇਹ ਬੇਨਤੀ ਆ, ਉਹ ਜਦੋਂ ਲੈ ਕੇ ਆਉਂਦੇ ਤੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੜ ਲਿਆ, ਫੜ ਲਿਆ, ਉਹਨਾਂ BSF ਵਾਲਿਆਂ ਨੂੰ ਸੱਦਿਆ। ਜਦੋਂ ਰੌਲਾ ਪੈ ਗਿਆ ਤੇ ਮਾਨਯੋਗ SSP ਸਾਹਿਬ ਸਰਦਾਰ ਫਿਰੋਜ਼ਪੁਰ, ਉਹਨਾਂ ਬੜੇ ਤਰੀਕੇ ਨਾਲ ਉਹਨਾਂ ਬੰਦਿਆਂ ਨੂੰ ਬਚਾ ਲਿਆ। ਉਹ ਮੈਂ ਵੀਡੀਓ ਵੇਖਣ ਡਿਆ, ਜਿਹੜਾ ਸਬ ਇੰਸਪੈਕਟਰ ਆ, ਉਹਦੇ ਗਲੇਡੂ ਡਿੱਗਣ ਡਏ, ਰੋਣ ਵਾਲਾ ਹੋਇਆ ਪਿਆ ਆ। ਉਹ ਪੁਰਾਣੀ ਕਹਾਵਤ ਆ ਦਾ ਬੜਕਦਾ ਕਿਉਂ ਆਂਦਾ ਢੱਟਾ ਆ, ਉਹਦਾ ਦਰਕਦਾ ਕਿਉਂ ਆਂਦਾ ਮੈਂ ਗਊ ਦਾ ਜਾਇਆ। ਉਦੋਂ ਉਹ ਪੁਲਿਸ ਇੰਸਪੈਕਟਰ ਗਊ ਦਾ ਜਾਇਆ ਬਣਿਆ ਪਿਆ ਆ। ਤੇ ਜੇ ਉਹ ਸਵਾਲ ਪੁੱਛਿਆ ਜਨਤਾ ਨੇ ਵੀ ਇਹ ਬੌਂਟ ਦੇ ਥੱਲੇ ਲੁਕਾਈ ਆ, ਕਿਹੜੀ ਗੱਲੋਂ ਲੁਕਾਈ ਆ? ਆਂਦਾ ਪਿੰਡ ਵਾਲੇ ਤੋਂ ਖੋਹ ਨਾ ਲੈਣ, ਤਾਂ ਕਰਕੇ ਲੁਕਾਈ ਆ। ਮੁੱਖ ਮੰਤਰੀ ਸਾਹਿਬ, ਪਹਿਲੇ ਨੰਬਰ ਤੇ ਐਡਾ ਵੱਡਾ ਸਮਗਲਰ, ਤੇ ਉਹ ਐਡਾ ਵੱਡਾ ਸਮਗਲਰ, ਉਹਦੇ ਨਾਲ ਘੱਟੋ ਘੱਟ ਦੋ ਤਿੰਨ ਜਿਪਸੀਆਂ ਪੁਲਿਸ ਦੀਆਂ, 15-20 ਬੰਦੇ ਚਾਹੀਦੇ ਸੀ ਜਦੋਂ ਸਮਾਨ ਲੈਣ ਜਾਣਾ ਸੀ। ਦੂਜੀ ਗੱਲ ਇਹ, ਤੁਸੀਂ ਸਿੱਧੇ ਜਾ ਕੇ ਸਮਾਨ ਲੈਣ ਡੇ ਜੇ, ਇਹ ਜੋ ਆਂਦੇ ਭਿੱਖੀਵਿੰਡ, ਉੱਥੇ ਜਾ ਕੇ ਸੂਚਿਤ ਕਰਦੇ ਫਾਜ਼ਿਲਕੇ ਪੁਲਿਸ ਨੂੰ, ਫਿਰੋਜ਼ਪੁਰ ਵਾਲੀ ਪੁਲਿਸ ਨੂੰ, ਉਥੋਂ ਨਾਲ ਲੈਂਦੇ ਦੋ ਬੰਦੇ ਪ੍ਰਾਈਵੇਟ ਗੱਡੀ ਦੇ ਵਿੱਚ। ਇਹ ਬੜੀ ਚਰਚਾ ਦਾ ਵਿਸ਼ਾ ਆ ਜਿਹੜੀ ਹੀਰੋਇਨ ਫੜੀ ਆ। ਮੈਂ ਇਹ ਪੁੱਛਣਾ ਚਾਹੁੰਦਾ ਦੂਜੇ ਨੰਬਰ ਤੇ ਕਿ ਉਹ ਹੀਰੋਇਨ ਉਹਨਾਂ ਨੇ ਕਿਸ਼ਤਾਂ ਤੇ ਲੈਣੀ ਸੀ ਉਹਨਾਂ ਤੋਂ, ਉਹ ਕਿਉਂ ਨਹੀਂ ਕਾਰਵਾਈ ਕੀਤੀ ਗਈ? ਇਹ ਜਿਹੜਾ ਵੀ ਕੰਮ ਹੈ ਨੰਗਾ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਇੱਕ ਪਿਤਾ ਦੁਖੀ ਹੋ ਕੇ ਅੱਜ ਕੈਮਰੇ ਸਾਹਮਣੇ ਸਾਰੀ ਗੱਲ ਦੱਸ ਰਿਹਾ ਹੈ ਕਿ ਮੇਰੇ ਬੱਚੇ ਜਿਹੜੇ ਆ ਸਮੈਕ ਦੇ ਕਾਰਨ ਲੱਖਾਂ ਦਾ ਸਮਾਨ ਵੇਚ ਗਏ, ਕਿਸੇ ਤੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਬਾਈ ਨੇਮ ਬੰਦਾ ਦੱਸ ਰਿਹਾ ਕਿਹੜੇ ਬੰਦੇ ਵੇਚ ਰਹੇ ਨੇ, ਪਤਾ ਨਹੀਂ ਪੁਲਿਸ ਵਾਲੇ ਕਿਉਂ ਨਹੀਂ ਇਹ ਕਾਰਵਾਈ ਕਰ ਰਹੇ। ਤੇ ਇਹ ਸੰਗਤ ਨੂੰ ਬੇਨਤੀ ਕਰਾਂਗੇ, ਇਹ ਵੀਡੀਓ ਨੂੰ ਸ਼ੇਅਰ ਕਰਕੇ ਨਾ ਜ਼ਰੂਰ ਸਰਕਾਰ ਤੱਕ ਪਹੁੰਚਾ ਦਿਓ ਤਾਂ ਜੋ ਅੰਨੀ ਜੀ ਜੀ ਬਿਲਕੁਲ।
ਇੱਕ ਮੈਸੇਜ ਦੇਣਾ ਰਹਿ ਗਿਆ। ਇੱਕ ਮੈਸੇਜ ਹੋਰ ਦੇਣਾ ਰਹਿ ਗਿਆ।
ਜੀ।
ਮੇਰਾ। ਹੋਰ ਵੀ ਕਈ ਸਮਾਜ ਸੇਵੀ ਜਥੇਬੰਦੀਆਂ, ਵੀਰ ਲੱਖੇ ਸਿਧਾਣੇ ਵਰਗੇ, ਜਿਨ੍ਹਾਂ ਨਸ਼ੇ ਦੇ ਖਿਲਾਫ ਚੰਗਾ ਡਟ ਕੇ ਪ੍ਰਦਰਸ਼ਨ ਕਰ ਰਹੇ ਹਨ, ਮਾਵਾਂ ਦੇ ਪੁੱਤ ਬਚਾ ਰਹੇ ਹਨ, ਇਹੋ ਜਿਹੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਹਾਂ। ਤੇ ਨਸ਼ਾ ਕਰਨ ਵਾਲੇ ਵੀਰਾਂ ਬੱਚਿਆਂ ਨੂੰ ਵੀ ਬੇਨਤੀ ਕਰਦਾ ਹਾਂ, ਮੈਨੂੰ ਪਤਾ ਨਸ਼ਾ ਕਰਨਾ ਤੁਹਾਡੀ ਮਜਬੂਰੀ ਬਣ ਗਿਆ ਏ, ਕਿਉਂਕਿ ਜਦੋਂ ਅਮਲੀ ਨੂੰ ਟੋਟ ਲੱਗੀ ਹੋਵੇ ਤੇ ਉਹ ਸਾਨੂੰ ਪਤਾ ਉਹ ਕੁਝ ਵੀ ਕਰਨੋਂ ਬੰਦਾ ਮਾਰਨ ਤੱਕ ਤਿਆਰ ਹੋ ਜਾਂਦਾ ਆ। ਪਰ ਮੈਂ ਬੇਨਤੀ ਕਰਦਾ, ਬੱਕਰੇ ਦੀ ਮਾਂ ਕਿੰਨੇ ਕੁ ਦਿਨ ਸੁੱਖ ਨਾਲ ਸੁਖੂਗੀ, ਤੇ ਅਖੀਰੀ ਇਹਦਾ ਅੰਤ ਮੌਤ ਜੇ। ਤੁਹਾਡੇ ਅੱਗੇ ਵੀ ਭਰਾਵੋ ਬੇਨਤੀ ਕਰਦਾ, ਕਈ ਮੇਰੇ ਬੱਚਿਆਂ ਵਰਗੇ ਕਈ ਭਰਾ ਜੇ, ਨਸ਼ਾ ਛੱਡ ਦੋ, ਮਾਵਾਂ ਨੂੰ ਪੁੱਤ ਨਹੀਂ ਜੇ ਲੱਭਣੇ, ਤੁਸੀਂ ਤੇ ਇੱਕ ਦਿਨ ਮਰ ਜਾਣਾ। ਆਂਦੇ ਆ ਪੁੱਤਾਂ ਖਾਤਰ ਲੋਕੀ ਖੂਹੀ ਪਾਉਂਦੇ ਜਾਲ ਕੁੜੇ, ਪੁੱਤ ਨਹੀਂ ਲੱਭਦੇ ਹੱਟਾਂ ਉੱਤੇ, ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ। ਭਿੱਖੀਵਿੰਡ ਵਿੱਚ ਨਸ਼ਾ ਵਿਕਦਾ ਸ਼ਰੇਆਮ ਬਾਜ਼ਾਰ ਕੁੜੇ।
ਜੀ, ਸੋ ਭਾਈ ਸਾਹਿਬ ਨੇ ਸ਼ਰੇਆਮ ਬਾਈ ਨੇਮ ਉਹਨਾਂ ਬੰਦਿਆਂ ਦੇ ਨਾਂ ਲੈ ਕੇ ਦੱਸਿਆ ਜਿਹੜੇ ਬੰਦੇ ਅੱਜ ਵੀ ਨਸ਼ੇ ਦੇ ਇਸ ਕਾਰੋਬਾਰ ਦੇ ਵਿੱਚ ਇਨਵੋਲਵ ਨੇ। ਸੋ ਪੁਲਿਸ ਨੂੰ ਬਾਈ ਨੇਮ ਦਰਖਾਸਤਾਂ ਦਿੱਤੀਆਂ ਗਈਆਂ, ਕਾਰਵਾਈ ਕਰਨਾ ਹੁਣ ਪੁਲਿਸ ਦੀ ਜ਼ਿੰਮੇਵਾਰੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਕਿੰਨੀ ਜਲਦੀ ਜਾਗਦਾ ਹੈ ਤੇ ਕਿੰਨੀ ਜਲਦੀ ਇਹਨਾਂ ਲੋਕਾਂ ਤੇ ਕਾਰਵਾਈ ਹੁੰਦੀ ਹੈ। ਇਹ ਵੀਡੀਓ ਨੂੰ ਸ਼ੇਅਰ ਕਰਕੇ ਤੇ ਸੀਐਮ ਸਾਹਿਬ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਜਿਨ੍ਹਾਂ ਨੇ ਇਹ ਗੱਲ ਕੀਤੀ ਸੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਬੰਦ ਕਰਕੇ ਪੰਜਾਬ ਨੂੰ ਹਰਿਆ ਭਰਿਆ ਬਣਾਵਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਵੇਖਦੇ ਰਹੋ Surkhab Tv। ਧੰਨਵਾਦ।